ਪਿੰਡ ਸਰਾਏ ਜੱਟਾਂ ਦੇ ਵਿੱਚ ਸ਼ਮਸ਼ੇਰ ਸਿੰਘ ਮੇਰਾ ਵੀਰ, ਇਹਨਾਂ ਦੇ ਸਹਿਯੋਗ ਦੇ ਨਾਲ 15 ਕੁ ਪਰਿਵਾਰ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਸੀਗੇ, ਉਹ ਛੱਡ ਕੇ ਅੱਜ ਇਹਨਾਂ ਨੇ ਮੇਰਾ ਸਾਥ ਦਿੱਤਾ ਤੇ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਦੋਵਾਂ ਦੇ ਜਿਹੜੇ ਸਾਡਾ ਐਗਜ਼ਿਸਟਿੰਗ ਗਰੁੱਪ ਹੈਗਾ, ਇਹ ਸਾਰੇ ਹੁਣ ਤਕੜੇ ਹੋ ਕੇ ਰਲ ਕੇ ਇੱਕ ਟੀਮ ਬਣ ਕੇ ਕੰਮ ਕਰਨਗੇ। ਇਹਨਾਂ ਦੀਆਂ ਵੀ ਬਾਹਾਂ ਤਕੜੀਆਂ ਹੋਈਆਂ, ਰਾਣੇ ਦੀਆਂ ਬਾਹਾਂ, ਇਹਨਾਂ ਦੀਆਂ ਬਾਹਾਂ ਤੇ ਮੇਰੀਆਂ ਵੀ ਬਾਹਾਂ ਤਕੜੀਆਂ ਹੋਈਆਂ ਵੀ ਅੱਜ ਨਵੇਂ ਪਰਿਵਾਰ ਜਿਹੜੇ ਆ ਉਹ ਸਰਾਏ ਜੱਟਾਂ ਦੇ ਵਿੱਚ ਸਾਡੇ ਨਾਲ ਜੁੜੇ ਆ। ਮੈਂ ਸਾਰਿਆਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੌਜੂਦਾ ਪੰਚਾਇਤ ਵੀ ਵਿੱਚ ਸ਼ਾਮਲ ਹੈ ਜੀ?
ਜਿਹੜੀ ਪੰਚਾਇਤ ਹੈ ਉਹ ਤਾਂ ਹੈ ਹੀ ਸਾਡਾ ਸਰਪੰਚ, ਤੇ ਹੁਣ ਸਰਪੰਚ ਸਾਹਿਬ ਵੀ ਨਾਲ ਹੀ ਨੇ ਤੇ ਇਹਨਾਂ ਸਾਰਿਆਂ ਨੇ ਮੇਰਾ ਸਾਥ ਦਿੱਤਾ।
ਸਾਨੂੰ ਬਹੁਤ ਵਧੀਆ ਲੱਗਾ, ਰਾਣਾ ਜੀ ਨੇ ਸਾਡੇ ਪਿੰਡ ਦੇ ਬਹੁਤ ਕੰਮ ਕੀਤੇ ਔਰ ਸਾਨੂੰ ਬਹੁਤ ਵਧੀਆ ਲੱਗਾ ਕਿ ਮਤਲਬ ਇਹਨਾਂ ਦੇ ਕੰਮਾਂ ਤੋਂ ਅਸੀਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਨਾਲ ਜੁੜੇ ਜੀ। ਔਰ ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਰਾਣਾ ਜੀ ਸਾਡੇ ਪਿੰਡ ਦੇ ਵਿੱਚ ਵਿਕਾਸ ਕਰਨਗੇ। ਹੋਰ ਵੀ ਕਈ ਪਿੰਡ ਦੇ ਮੁੱਦੇ ਰੱਖੇ ਸਾਡੇ ਪਿੰਡ ਦਿਆਂ ਨੇ ਔਰ ਅਸੀਂ ਮਤਲਬ ਇਹੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਹੋਵੇ ਔਰ ਰਾਣਾ ਜੀ ਦੇ ਨਾਲ ਅਸੀਂ ਤਾਂ ਹੀ ਜੁੜੇ ਹਾਂ। ਪਹਿਲਾਂ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀ, ਪਰ ਸਾਨੂੰ ਕੁਝ ਕੰਮ, ਜਦੋਂ ਕੰਮ ਜਾਈਦਾ ਸੀ, ਸਾਨੂੰ ਕੋਈ ਕੰਮ ਨਹੀਂ ਸੀ ਉੱਧਰੋਂ ਹੁੰਦਾ। ਅਸੀਂ ਇਸ ਕਰਕੇ ਰਾਣਾ
ਕਿੰਨੇ ਪਰਿਵਾਰ ਸ਼ਾਮਲ ਹੋਏ ਹੋ ਜੀ?
ਅਸੀਂ ਘੱਟੋ ਘੱਟ 15 ਪਰਿਵਾਰ ਸ਼ਾਮਲ ਹੋਏ ਜੀ ਰਾਣਾ ਜੀ ਦੇ ਨਾਲ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹਨਾਂ ਦੇ ਦਫ਼ਤਰ ਵੀ ਜਾਈਦਾ, ਹੋਰ ਵੀ ਕਿਤੇ ਜਾਈਦਾ ਤੇ ਸਾਨੂੰ ਮਤਲਬ ਬਹੁਤ ਰਿਸਪੌਂਸ ਮਿਲਦਾ ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹਨਾਂ ਦੇ ਨਾਲ ਹੁਣ ਪੱਕੇ ਹੀ ਜੁੜੇ ਰਵਾਂਗੇ ਅਸੀਂ।
ਸਾਡੇ ਪਿੰਡ ਰਾਣਾ ਜੀ ਆਏ ਆ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੇ ਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਪਿੰਡ ਵਿੱਚ ਆਏ ਆ। ਜਿੱਦਾਂ ਜੀ ਅਸੀਂ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਸੀਗੇ, ਉਹਨਾਂ ਦਾ ਕੋਈ ਰਿਸਪੌਂਸ ਨਹੀਂ ਸੀ ਹੁੰਦਾ ਕੋਈ ਸਾਡਾ ਕੰਮ। ਅਸੀਂ ਕੰਮ ਵੀ ਬੜੇ ਉਹਨਾਂ ਦੇ ਕੀਤੇ। ਜਦੋਂ ਉਹਨਾਂ ਦੇ ਕੰਮ ਆਉਣਾ ਤਾਂ ਉੱਦਾਂ ਜਦੋਂ ਸਾਨੂੰ ਕਿਤੇ ਕੰਮ ਪੈਣਾ ਉਹਨਾਂ ਦਾ, ਉਹਨਾਂ ਨੇ ਫੋਨ ਨਹੀਂ ਚੱਕਣਾ। ਹੁਣ ਇਹਨਾਂ ਦੇ ਦਫ਼ਤਰ ਵੀ ਜਾਂਦੇ ਆ ਜੀ, ਵਧੀਆ ਬੁਲਾਉਂਦੇ ਆ, ਚਾਹ ਪਾਣੀ, ਹੱਸ ਕੇ ਬੋਲਣਾ ਬਹੁਤ ਵਧੀਆ ਲੱਗਦਾ ਇਹਨਾਂ ਦਾ।
ਕਿੰਨੇ ਪਰਿਵਾਰ ਸ਼ਾਮਲ ਹੋਏ ਆ?
15 ਪਰਿਵਾਰ ਸ਼ਾਮਲ ਆ ਜੀ ਇਹਦੇ ਵਿੱਚ।